ਸੈਕੰਡ ਇਨਸੀਡੈਂਟ ਹੈ ਇਹ ਜਿਹੜਾ ਹੈ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਕਾਫੀ ਦੇਰ ਤੋਂ ਜਿਹੜਾ ਹੈ ਇਸ ਪ- ਅ, ਜਿਹੜਾ ਇਸ ਦੇ ਪਿੱਛੇ ਜਿਹੜਾ ਹੈ, ਅ, ਕੰਮ ਕੀਤਾ ਜਾ ਰਿਹਾ ਸੀ। ਇਸ ਆਪਰੇਸ਼ਨ ਦੇ ਵਿੱਚ ਜਿਹੜੇ ਇਹ ਤਿੰਨ ਵਿਅਕਤੀਆਂ ਜਿਹੜੀ ਜਿਹੜੀ ਅ, ਚ- ਅ, ਗ੍ਰਿਫਤਾਰੀ ਹੋਈ ਹੈ, ਅ, ਸਿਮਰਜੀਤ ਸਿੰਘ ਏਲੀਆ ਸਿੰਮੂ, ਜਿਹੜਾ ਕਿ ਅ, ਅ, ਪਿੱਛੋਂ ਹਰਦੋ ਰਤਨ ਦਾ ਇਹ ਰਿਹਾਇਸ਼ੀ ਹੈ ਤੇ ਫਿਲਹਾਲ ਜਿਹੜਾ ਹੈ ਛੇਹਰਟਾ ਅੰਮ੍ਰਿਤਸਰ ਕਮਿਸ਼ਨਰੇਟ ਦੇ ਵਿੱਚ ਇਹ ਰਹਿ ਰਿਹਾ ਸੀ। ਗੁਰਸੇਵਕ ਸਿੰਘ ਏਲੀਆਸ ਸੇਵਕ, ਇਹ ਸ਼ਹੀਦ ਊਧਮ ਸਿੰਘ ਨਗਰ ਦਾ ਰਹਿਣ ਵਾਲਾ ਹੈ। ਇਸ ਤੋਂ ਇਲਾਵਾ ਪਾਰਸ ਮੁਹੰਮਦ ਹੁਸੈਨ, ਜਿਹੜਾ ਪੀਰਾ ਵਾਲਾ ਮਹੱਲਾ ਜਾਂ ਬਾਜ਼ਾਰ ਹੈ ਗੁਰਨਾਮ ਨਗਰ ਬੀ ਡਿਵੀਜ਼ਨ ਅੰਮ੍ਰਿਤਸਰ ਕਮਿਸ਼ਨਰੇਟ ਦਾ ਇਹ ਇਹ ਰਿਹਾਇਸ਼ੀ ਹੈ। ਇਸ ਦੇ ਵਿੱਚ ਜਿਹੜਾ ਅ, ਜਿਹੜਾ ਐਂਗਲ ਸਾਡੇ ਸਾਹਮਣੇ ਆ ਰਿਹਾ, ਉਸ ਦੇ ਵਿੱਚ ਇਹਨਾਂ ਦਾ ਜੋ ਹੈਂਡਲਰ ਹੈ, ਪ੍ਰਭ ਨਾਮ ਦਾ ਇੱਕ ਵਿਅਕਤੀ ਹੈ ਜੋ ਕੈਨੇਡਾ ਬੇਸਡ ਹੈ। ਅ, ਜੋ ਸਾਡੀ ਮੁੱਢਲੀ ਇਨਫੋਰਮੇਸ਼ਨ ਤੇ ਇੰਟਰੋਗੇਸ਼ਨ ਸਾਹਮਣੇ ਆਇਆ ਹੈ, ਇਹ ਪ੍ਰਭ ਨਾਮ ਦਾ ਜਿਹੜਾ ਹੈਂਡਲਰ ਹੈ ਇਹ ਸਿਮਰਨਜੀਤ ਉਹਦੇ ਟੱਚ ਵਿੱਚ ਸੀਗਾ ਤੇ ਸਿਮਰਨਜੀਤ ਜਿਹੜਾ ਹੈ ਤੇ ਫਰਦਰ ਇਹਨੂੰ ਜਿਹੜਾ ਹੈ ਦੋ ਬੰਦਿਆਂ ਨੂੰ ਡਿਪਿਊਟ ਕੀਤਾ ਗਿਆ ਸੀ। ਇਹ ਪਾਰਸ ਮੁਹੰਮਦ ਹੁਸੈਨ ਤੇ ਗੁਰਸੇਵਕ ਸਿੰਘ ਏਲੀਆ ਸੇਵਕ, ਇਹਨਾਂ ਦੋਨਾਂ ਨੂੰ ਜਿਹੜਾ ਹੈ ਅ, ਅੱਗੇ ਇੱਕ ਟਾਰਗੇਟਸ ਇਹਨਾਂ ਨੇ ਪ੍ਰੋਵਾਈਡ ਕਰਨਾ ਸੀ ਤੇ ਉਹ ਜਿਹੜਾ ਹੈ ਇਹਨਾਂ ਨੂੰ ਫਰਦਰ ਜਿਹੜਾ ਹੈ ਇਹਨਾਂ ਦੇ ਪਿੱਛੇ ਜੋ ਸਾਡੇ ਸੋਰਸਸ ਤੇ ਸਾਡੇ ਕੋਲ ਇਨਫੋਰਮੇਸ਼ਨ ਸੀ, ਇਹਨਾਂ ਦੇ ਪਿੱਛੇ ਜੋ ਸਾਡੀ ਟੀਮਸ ਲੱਗੀਆਂ ਹੋਈਆਂ ਸਨ, ਉਹਨਾਂ ਨੇ ਵਧੀਆ ਕੰਮ ਕੀਤਾ ਤੇ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ।
ਓਕੇ।
ਤੇ ਜਿਹੜਾ ਇਹ ਅ, ਪ- ਪ੍ਰਭ ਨਾਮ ਦਾ ਇਹ ਕੈਨੇਡਾ ਬੇਸਡ ਹੈਂਡਲਰ ਹੈ, ਉਸ ਦੇ ਬਾਰੇ ਵੀ ਅਸੀਂ ਜਿਹੜੀ ਅੱਗੇ ਫਰਦਰ ਜਿਹੜੀ ਹੈ ਇੰਟਰੋਗੇਸ਼ਨ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਤੇ ਇਹ ਪੂਰੇ ਆਪਰੇਸ਼ਨ ਦੇ ਵਿੱਚ ਚਾਰ ਪਿਸਟਲਸ ਜਿਹੜੀਆਂ ਨੇ ਤੀਹ ਬੋਰ ਦੀਆਂ, ਛੇ ਮੈਗਜ਼ੀਨ, ਨੌ ਜ਼ਿੰਦਾ ਰੌਂਦ, ਇਹ ਤੀਹ ਬੋਰ ਦੇ ਨੇ, ਇਹ ਰਿਕਵਰ ਹੋਏ ਨੇ। ਇਸ ਤੋਂ ਇਲਾਵਾ ਇੱਕ ਬਿਨਾਂ ਨੰਬਰੀ ਐਕਟਿਵਾ ਜਿਹੜਾ ਹੈ ਉਹਦੀ ਵੀ ਰਿਕਵਰੀ ਹੋਈ ਹੈ।
ਸਰ, ਪੁੱਛਗਿੱਛ 'ਚ ਸਾਹਮਣੇ ਆਇਆ ਕੋਈ?
ਇਸ ਦੇ ਵਿੱਚ ਜਿਹੜਾ ਮੁੱਢਲੀ ਪੁੱਛਗਿੱਛ ਅ, ਸਾਹਮਣੇ ਆਇਆ ਕਿ ਇਹ ਥੋੜਾ ਰੈਡੀਕਲ ਐਂਗਲ ਤੋਂ ਇਹ ਕੁਛ ਨਾ ਕੁਛ ਕਰਨ ਦੇ ਫਿਰਾਕ 'ਚ ਸਨ।
ਹਾਂ।
ਕਿਸੇ ਟਾਰਗੇਟ ਕਿਲਿੰਗ ਦੇ ਅ, ਜਿਹੜਾ ਇਹਨਾਂ ਨੂੰ ਜਿਹੜਾ ਹੈ ਉੱਥੋਂ ਜਿਹੜਾ ਇਹਨੂੰ ਅਸਾਈਨਮੈਂਟ ਹੋਈ ਸੀਗੀ ਤੇ ਇਹ ਉਸ ਫਿਰਾਕ 'ਚ ਸਨ ਤੇ ਜਿਹੜਾ ਟਾਰਗੇਟ ਦਿੱਤਾ ਜਾਣਾ ਸੀ ਉਹ ਇੱਕ ਤੀਜਾ ਬੰਦਾ ਜੋ ਕਿ ਅਸੀਂ ਇੰਟਰੋਗੇਸ਼ਨ ਕਰ ਰਹੇ ਹਾਂ, ਉਹਦੀ ਆਇਡੈਂਟੀਫਿਕੇਸ਼ਨ ਹੋਣੇ ਵਾਲੀ ਹੈ, ਉਹਦੇ ਉਹਨੇ ਇਹਨਾਂ ਨੂੰ ਦੇਣਾ ਸੀ। ਸੋ ਇੱਕ ਜਿਹੜਾ ਹੈ ਇੱਕ ਫਿਰਕ ਜਿਹੜੀ ਤੁਸੀਂ ਗੱਲ ਕੀਤੀ ਹੈ ਫਿਰਕਾ ਪ੍ਰਸਤੀ ਦਾ ਐਂਗਲ ਤੇ ਉਸ ਤਰੀਕੇ ਦੇ ਨਾਲ ਇਹ ਇਸ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਸਨ।
ਸਰ, ਅ, ਅੰਮ੍ਰਿਤਸਰ ਤੋਂ ਬਾਰਡਰ ਏਰੀਏ ਨੂੰ ਜਾ ਰਹੇ ਸੀ, ਭਾਵੇਂ ਉਹ ਕੱਕੜ ਪਿੰਡ ਹੋਵੇ, ਅਟਾਰੀ ਹੋਵੇ, ਕਿਸੇ ਵਿਅਕਤੀ ਨੂੰ ਮਿਲਣ ਜਾ ਰਹੇ ਸੀ ਜਾਂ ਕੋਈ ਇਹਨਾਂ ਦਾ ਕੋਈ ਸਬੰਧ ਸੀ ਕਿਸੇ ਨਾਲ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹ ਜਿਹੜੇ ਵਿਅਕਤੀ ਨੇ ਇਹਨਾਂ ਨੇ ਸਿਮਰਨਜੀਤ ਏਲੀਆ ਸਿੰਮੂ ਦੇ ਨਾਲ ਅਟੈਚ ਸੀ। ਜਿਹੜਾ ਸਿਮਰਨਜੀਤ ਤੇ ਇਹਨਾਂ ਨੇ ਹੈ ਜੋ ਪਹਿਲਾਂ ਵੈਪਨਸ ਜਿਹੜੇ ਨੇ, ਜਿਹੜੇ ਅਸੀਂ ਗੱਲ ਕਰਦੇ ਹਾਂ ਕਿ ਸਮਗਲਡ ਵੈਪਨਸ ਨੇ, ਇਹਨਾਂ ਨੂੰ ਰਿਟਰੀਵ ਕਰਕੇ ਫਰਦਰ ਇਹਨਾਂ ਕੋਲੇ ਜਾਣੇ ਸੀ। ਉਸ ਤੋਂ ਬਾਅਦ ਇਹਨਾਂ ਨੂੰ ਟਾਰਗੇਟ ਮਿਲਣਾ ਸੀ ਤੇ ਟਾਰਗੇਟ ਮਿਲਣ ਤੋਂ ਬਾਅਦ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦੇਣਾ ਸੀ।
ਸਰ, ਇੱਕ ਇਹ ਚੀਜ਼ ਦੱਸ ਦਿਓ, ਚਲੋ ਅ, ਸਾਨੂੰ ਤੁਸੀਂ ਮੀਡੀਆ 'ਤੇ ਭਾਵੇਂ ਨਹੀਂ ਸ਼ੇਅਰ ਕਰ ਸਕਦੇ, ਜਿਹੜਾ ਟਾਰਗੇਟ ਸੀ ਪਹਿਲੇ ਕੇਸ ਵੀ, ਕੀ ਤੁਹਾਨੂੰ ਇਹਨਾਂ ਨੇ ਕੋਈ ਹਿੰਟ ਦਿੱਤਾ ਜਾਂ ਤੁਹਾਡੇ
ਦੇਖੋ ਜੀ, ਸਾਡੀ ਇਨ- ਜਿਹੜੀ ਇੰਟਰੋਗੇਸ਼ਨ ਹੈ ਉਹ ਚੱਲ ਰਹੀ ਹੈ।
ਓਕੇ।
ਵਿਅਕਤੀ ਦੀ ਨਿੱਜੀ ਸੁਰੱਖਿਆ ਦੇ ਮੱਦੇਨਜ਼ਰ ਤੇ ਆਪਰੇਸ਼ਨਲ ਪੁਆਇੰਟ ਆਫ View ਨਾਲ ਇਹ ਅਜੇ ਜਿਹੜੀ ਇਨਫੋਰਮੇਸ਼ਨ ਉਹ ਸਾਂਝੀ ਕਰਨੀ ਵਾਜਬ ਨਹੀਂ ਹੋਏਗੀ।
ਬਿਲਕੁਲ ਪਰ ਤੁਸੀਂ ਸਿਕਿਉਰਿਟੀ ਪ੍ਰੋਵਾਈਡ ਕਰਵਾਤੀ ਤੁਹਾਡੇ ਵੱਲੋਂ?
ਹਾਂਜੀ, ਉਹ ਸਾਰਾ ਉਹ ਸਾਰੇ ਐਂਗਲਸ ਜਿਹੜੇ ਅਸੀਂ ਉਹ ਉਹਨਾਂ ਪਹਿਲੂਆਂ ਵੱਲ ਅਸੀਂ ਧਿਆਨ ਦੇ ਰਹੇ ਹਾਂ।
ਸਰ, ਜਿਹੜੇ ਮੋਬਾਈਲ ਬਰਾਮਦ ਕੀਤੇ ਪਿਛਲੇ ਗੈਂਗ ਤੋਂ, ਜਿਹੜੀ ਤੁਸੀਂ ਪਹਿਲੇ ਪੀਸੀ ਦੇ ਵਿੱਚ ਦੱਸਿਆ, ਉਹ ਨੈਟ ਇੰਟਰਨੈਟ ਕਾਲਿੰਗ ਕਰਦੇ ਕਿ ਉਹਨਾਂ ਚੋਂ ਸਿਮਸ ਵੀ ਰਿਕਵਰ ਹੋਏ?
ਸੀਮਾ ਕਿੱਥੋਂ ਦਾ ਵਾ? ਸੀਮਾ ਝਟਕਾ ਵਾ।
ਦੇਖੋ ਜੀ, ਬੇਸਿਕਲੀ ਜਿਹੜੇ ਗੈਂਗਸਟਰਸ ਨੇ ਉਹ ਹੌਟਸਪੌਟਸ, ਇੰਟਰਨੈਟ ਜੋ ਹੈ ਉਹਨੂੰ ਯੂਜ਼ ਕਰਦੇ ਆ ਤੇ ਫ੍ਰੀਕੁਐਂਟਲੀ ਜਿਹੜੇ ਆਪਣੇ ਫੋਨਸ ਤੇ ਸਿਮਸ ਨੂੰ ਚੇਂਜ ਕਰਦੇ ਰਹਿੰਦੇ ਆ।
ਆਹ ਉਹ ਨਹੀਂ, ਇਧਰਲੇ ਬੰਨੇ।
ਤੋ ਇਹ ਜਿਹੜੇ ਪੰਜ ਸਾਡੇ ਕੋਲ ਮੋਬਾਈਲ ਫੋਨਸ ਜਿਹੜੇ ਰਿਕਵਰ ਹੋਏ ਨੇ, ਅਸੀਂ ਉਹਨਾਂ ਦੀ ਫੋਰੈਂਸਿਕ ਜਿਹੜੀ ਹੈ ਜਾਂਚ ਉਹ ਕਰਵਾਉਣ ਲਈ ਉਹਨਾਂ ਨੂੰ ਭੇਜ ਦਿੱਤਾ।
ਏਰੀਆ ਆਫ ਆਪਰੇਸ਼ਨ ਸਾਰੇ ਇਹਨਾਂ ਦੇ ਅੰਮ੍ਰਿਤਸਰ ਦੇ ਵਿੱਚ ਹੀ ਐਕਟਿਵ ਸੀ ਸਰਹੱਦੀ ਖੇਤਰ 'ਚ ਜਾਂ ਕਿਤੇ ਬਾਹਰ ਵੀ, ਜਿੱਦਾਂ ਘਰਿਆਲੇ 'ਚ ਵੀ ਇੱਕ ਇੰਸੀਡੈਂਟ ਹੋਇਆ ਸੀ ਪਹਿਲੇ ਕੇਸ ਦੀ ਗੱਲ?
ਪਰ ਲਗਭਗ ਸਾਰਿਆਂ ਦੇ ਕਿੰਨੇ ਕਿੰਨੇ ਮਾਮਲੇ ਦਰਜ ਨੇ?
ਅ, ਦੇਖੋ ਜੀ, ਸਾਰੀ ਇਨਫੋਰਮੇਸ਼ਨ ਜਿਹੜੀ ਹੈ ਅਸੀਂ ਉਹ ਕਲੈਕਟ ਕਰ ਰਹੇ ਹਾਂ ਡਿਫਰੈਂਟ, ਕਿਉਂਕਿ ਇਹ ਪੁਲਿਸ ਸਟੇਸ਼ਨਸ ਦੇ ਰਿਹਾਇਸ਼ੀ ਨੇ, ਜ਼ਿਲ੍ਹਾ ਤਰਨਤਾਰਨ ਤੋਂ ਨੇ, ਅਸੀਂ ਉਹਨਾਂ ਤੋਂ ਵੀ ਇਨਫੋਰਮੇਸ਼ਨ ਜਿਹੜੀ ਹੈ ਉਹ ਮੰਗਾਈ ਹੈ।
ਰਾਈਟ ਰਾਈਟ।
ਇਸ ਤੋਂ ਇਲਾਵਾ ਜਿਹੜੀ ਤੁਸੀਂ ਇਹਨਾਂ ਦੇ ਏਰੀਆ ਆਫ ਆਪਰੇਸ਼ਨ ਦੀ ਗੱਲ ਕਰ ਰਹੇ ਹੋ, ਬੇਸਿਕਲੀ ਇਹ ਬਾਰਡਰ ਬੈਲਟ ਦੇ ਵਿੱਚ ਜਿੰਨੇ ਵੀ ਬਾਰਡਰ ਦੇ ਨਾਲ ਲੱਗਦੇ ਪਿੰਡ ਨੇ, ਉਹਨਾਂ ਦੇ ਵਿੱਚ ਇਹ ਆਪਰੇਟ ਕਰਦੇ ਸੀ। ਬੇਸਿਕਲੀ ਸਮਗਲਡ ਵੈਪਨਸ ਨੂੰ ਰਿਟਰੀਵ ਕਰਨਾ, ਉਸ ਤੋਂ ਬਾਅਦ ਫਰਦਰ ਜਿਹੜੇ ਟਾਰਗੇਟ ਕਿਲਿੰਗ ਵਾਸਤੇ ਟਾਰਗੇਟਸ ਅਸਾਈਨ ਹੁੰਦੇ ਨੇ ਤੇ ਸ਼ੂਟਰਸ ਜਿਹੜੇ ਹੈ ਉਹਨਾਂ ਨੂੰ ਇਨਵੋਲਵ ਕਰਕੇ ਐਕਟਿਵਲੀ ਉਹਨਾਂ ਨੂੰ ਐਸੋਸੀਏਟ ਕਰਦੇ ਸੀ ਆਪਣੇ ਨਾਲ ਤੇ ਫਰਦਰ ਉਹਨਾਂ ਨੂੰ ਵੈਪਨਸ ਪ੍ਰੋਵਾਈਡ ਕਰਕੇ ਜਿਹੜਾ ਹੈ ਟਾਰਗੇਟ ਕਿਲਿੰਗ ਦਾ ਜਿਹੜੀ ਇਹ ਟਾਸਕਿੰਗ ਉਹਨਾਂ ਨੂੰ ਕੀਤੀ ਜਾਂਦੀ ਸੀ।
ਸਰ, ਇਹਨਾਂ ਦਾ ਅੱਗੇ ਹੋਰ ਵੀ ਨੈਟਵਰਕ ਹੋ ਸਕਦਾ ਤੇ ਜਿਹੜਾ ਕਾਰਜ ਜਿਹੜਾ ਸੀ ਇਹ ਪ੍ਰਭ ਵਾਸਤੇ ਕਰਦੇ ਸੀ, ਜਿਹੜਾ ਕੈਨੇਡਾ ਦਾ ਦੱਸਿਆ ਜਾ ਰਿਹਾ?
ਅ, ਬਿਲਕੁਲ ਜੀ, ਇਹ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਹੋਰ ਵੀ ਅੱਗੇ ਫਰਦਰ, ਇਹ ਸਾਡਾ ਜੇ ਆਪਰੇਸ਼ਨ ਜਿਹੜਾ ਹੈ ਖਤਮ ਨਹੀਂ ਹੋਇਆ, ਇਹ ਚੱਲ ਰਿਹਾ ਹੈ ਤੇ ਇਸ ਦੇ ਵਿੱਚ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ।
ਇਹ ਸਰ, ਜਿਹੜਾ ਇੱਕ ਦਾਸੂਵਾਲ ਵਾਲੇ ਪ੍ਰਭ ਦਾ ਜ਼ਿਕਰ ਕੀਤਾ ਤੁਸੀਂ, ਇਹ ਅਹ, ਜਿਹੜਾ ਇੱਥੇ ਉਹਨੇ ਪਹਿਲਾਂ ਕਿਸੇ ਵਾਰਦਾਤ 'ਚ ਕਿੰਨੀਆਂ 'ਚ ਸ਼ਾਮਲ ਜਿਹੜਾ ਆਪ ਫਿਜ਼ੀਕਲੀ ਰਿਹਾ, ਕੋਈ ਇਸ ਤਰ੍ਹਾਂ ਦਾ ਰਿਕਾਰਡ ਹੈ ਇਹਦਾ?
ਦੇਖੋ ਜੀ, ਅ, ਪ੍ਰਭ ਦਾਸੂਵਾਲ ਗੈਂਗ ਜਿਹੜਾ ਬੇਸਿਕਲੀ ਤਰਨਤਾਰਨ ਵਾਲੇ ਏਰੀਆ ਦੇ ਵਿੱਚ ਐਕਟਿਵ ਰਿਹਾ ਹੈ। ਰੀਸੈਂਟਲੀ ਜਿਹੜਾ ਹੈ ਸਾਡੇ ਏਰੀਆ ਦੇ ਵਿੱਚ ਇੱਕ ਦੋ ਐਕਸਟੋਰਸ਼ਨ ਕਾਲਸ ਦੇ ਵਿੱਚ ਵੀ ਜਿਹੜਾ ਹੈ ਇਸ ਦਾ ਨਾਂ ਆਇਆ ਹੈ ਤੇ ਇਸ ਤੋਂ ਇਲਾਵਾ ਜਿਹੜਾ ਹੈ ਡੋਨੀ ਵਗੈਰਾ ਗੈਂਗ ਜਿਹੜਾ ਹੈ ਇਹ ਸਠਿਆਲਾ ਤੇ ਬਾਬਾ ਬਕਾਲਾ ਦੇ ਏਰੀਆ ਦੇ ਵਿੱਚ ਤੇ ਅੰਮ੍ਰਿਤਸਰ ਰ- ਦਿਹਾਤੀ ਦੇ ਵਿੱਚ ਐਕਟਿਵਲੀ ਇਨਵੋਲਵਡ ਰਿਹਾ ਹੈ।
ਉਹ ਖੁਸ਼ਪ੍ਰੀਤ ਦੇ।
ਪਿੱਛੇ ਜੇ ਤੁਹਾਨੂੰ ਪਤਾ ਸਠਿਆਲਾ ਅ, ਇੱਕ ਸਰਪੰਚ, ਸਾਬਕਾ ਸਰਪੰਚ ਜਿਹੜਾ ਗੁਰਦੇਵ ਸਿੰਘ ਏਲੀਅਸ ਗੋਖਾ ਸਰਪੰਚ ਹੈ, ਉਸ ਦੀ ਅ, ਕਤਲ ਦੇ ਵਿੱਚ ਵੀ ਜਿਹੜਾ ਹੈ ਗੈਂਗਸਟਰਸ ਇਨਵੋਲਵਡ ਸਨ ਤੇ ਉਹ ਜਿਹੜੇ ਫਰਦਰ ਜਿਹੜੇ ਆ ਉਹ ਡੋਨੀ ਗੈਂਗ ਦੇ ਨਾਲ ਜਿਹੜਾ ਹੈ ਅ, ਜਿਨ੍ਹਾਂ ਦੀ ਇਹ ਅ, ਕਤਲ ਹੋਇਆ ਸੀ, ਉਹ ਐਸੋਸੀਏਟਡ ਦੱਸੇ ਗਏ ਨੇ।
ਇੱਕ ਤਾਂ ਜਰਨੈਲ ਸਿੰਘ ਦਾ ਨੌਜਵਾਨ ਦਾ ਮਰਡਰ ਹੋਇਆ ਸੀ, ਉਹਦੇ ਵਿੱਚ ਵੀ ਇਹਨਾਂ ਦੀ ਹੈਗੀ ਸੀ ਕੋਈ ਭੂਮਿਕਾ, ਜਿਹੜੀ ਸਾਲ ਕੁ ਪਹਿਲਾਂ ਹੋਇਆ ਸੀਗਾ ਚੱਕੀ ਦੇ ਬਾਹਰ?
ਦੇਖੋ ਜੀ, ਉਸ ਕੇਸ ਦੇ ਵਿੱਚ ਜਿਹੜੇ ਸੀ ਅ, ਅ, ਤਕਰੀਬਨ ਸਾਰੇ ਦੇ ਸਾਰੇ ਮੁਲਜ਼ਮ ਜਿਹੜੇ ਉਹ ਫੜ ਲਏ ਗਏ ਸਨ ਤੇ ਚਲਾਨ ਹੋ ਗਏ ਸਨ। ਇਸ ਤੋਂ ਇਲਾਵਾ ਕਿਉਂਕਿ ਇਹ ਐਸੋਸੀਏਟਡ ਮੈਂਬਰ ਨੇ ਉਸ ਗੈਂਗ ਦੇ, ਸੋ ਇਹ ਸਾਰੇ ਜਿਹੜੇ ਹੈ ਇਨ ਕੋਆਰਡੀਨੇਸ਼ਨ ਕੰਮ ਕਰਦੇ ਨੇ ਤੇ ਨਿਊ ਰਿਕਰੂਟਮੈਂਟ ਜਿਹੜੀ ਹੈ ਬਾਰਡਰ ਬੈਲਟ ਦੇ ਵਿੱਚ, ਕਿਉਂਕਿ ਅ, ਇਹ ਆਮ ਜਿਹੜੇ ਯੂਥ ਹੈ, ਯੰਗ ਜਿਹੜੇ ਅ, ਮੁੰਡੇ ਨੇ, ਉਹਨਾਂ ਨੂੰ ਟਾਰਗੇਟ ਕਰਦੇ ਨੇ, ਉਹਨਾਂ ਨੂੰ ਥੋੜ੍ਹੇ ਪੈਸੇ ਦਾ ਲਾਲਚ ਦੇ ਕੇ ਉਹਨਾਂ ਤੋਂ ਇਹ ਸ਼ੂਟਿੰਗ ਤੇ ਫਾਇਰਿੰਗ ਦਾ ਇਹ ਕੰਮ ਕਰਾਉਂਦੇ ਨੇ।
ਖੁਸ਼ਪ੍ਰੀਤ ਦੀ ਸਰ ਹਾਲਤ ਠੀਕ ਹੈ ਜਿਹਦੇ ਗੋਲੀ
ਟੋਨੀ ਗੈਂਗ ਦਾ ਗੋਪੀ ਹੁਸ਼ਿਆਰਪੁਰ ਗੈਂਗ ਨਾਲ ਲਿੰਕ ਹੈ।
ਜੀ ਬਿਲਕੁਲ ਜੀ, ਇਹ ਪਿੱਛੇ ਜੇ ਜੋ ਹੈ ਇਹਨਾਂ ਨੇ ਜਿਹੜਾ ਇਨ ਟੈਂਡਮ ਜਿਹੜਾ ਹੈ ਕਈ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ।
ਸਰ, ਖੁਸ਼ਪ੍ਰੀਤ ਦੀ ਹਾਲਤ ਜਿਹੜੀ ਹੈ ਉਹਨੂੰ ਇੰਟਰੋਗੇਸ਼ਨ?
ਉਹ ਸਟੇ ਉਹ ਸਟੇਬਲ ਹੈ ਜੀ। ਅ, ਜਦੋਂ ਉਹਨੂੰ ਉੱਥੋਂ ਛੁੱਟੀ ਮਿਲਦੀ ਹੈ ਤੇ ਪ੍ਰੋਪਰਲੀ ਉਹਦਾ ਜੋ ਲੀਗਲੀ ਅਸੀਂ ਰਿਮਾਂਡ ਲੈ ਕੇ ਤੇ ਸਾਰਾ ਕੁਝ ਕਰਕੇ ਉਸ ਦੀ ਇੰਟਰੋਗੇਸ਼ਨ ਕੀਤੀ ਜਾਵੇਗੀ।
ਸਰ, ਜਿਹੜੇ ਤਿੰਨ ਫੜੇ ਗਏ ਨੇ ਵਿਅਕਤੀ, ਲੱਗਦਾ ਨਹੀਂ ਵੀ ਕੁਝ ਹੋਰ ਜਿਹੜੇ ਇਹਨਾਂ ਗੈਂਗ ਦੇ ਸ਼ੂਟਰਸ ਨੇ, ਹੋਰ ਜਿਹੜੇ ਆ ਬੰਦੇ ਫੜੇ ਜਾ ਸਕਦੇ?
ਹਾਂ।
ਜੀ ਬਿਲਕੁਲ ਜੀ, ਇੰਟਰੋਗੇਸ਼ਨ ਚੱਲ ਰਹੀ ਹੈ ਤੇ ਫਰਦਰ ਜਿੰਨੇ ਵੀ ਇਹਨਾਂ ਦੇ ਐਸੋਸੀਏਟਸ ਹੋਰ ਵੀ ਇਸ ਏਰੀਆ ਦੇ ਵਿੱਚ ਐਕਟਿਵ ਨੇ, ਉਹਨਾਂ ਦੀ ਸ਼ਨਾਖਤ ਹੋਏਗੀ ਤੇ ਉਹਨਾਂ ਦੀ ਗ੍ਰਿਫਤਾਰੀ ਜਲਦੀ ਕੀਤੀ ਜਾਵੇਗੀ।
ਕਿੱਥੇ ਗੋਲੀ ਚੱਲੀ? ਚੁਗਾਵੇਂ? ਸਰ, ਇੱਕ ਚੁਗਾਵੇਂ ਇੱਕ ਫਾਇਰਿੰਗ ਹੋਈ ਸੀ ਕਿ ਤੁਹਾਡੇ ਧਿਆਨ 'ਚ ਹੋਵੇ?
ਕਪ ਕਪੜਾ ਵਪਾਰੀ ਦੀ।
ਹਾਂ, ਉਸ ਦੇ ਵਿੱਚ ਵੀ ਕੋਈ ਗੈਂਗਸਟਰ ਲਿੰਕ ਮਿਲਿਆ ਜਾਂ ਕੋਈ ਹੋਰ?
ਅ, ਜੀ, ਜਿਹੜਾ ਤੁਸੀਂ ਚਗਾਵੇਂ ਦੀ ਗੱਲ ਕਰ ਰਹੇ ਹੋ, ਇੱਕ ਲੋਪੋਕੇ ਦੇ ਵਿੱਚ ਹੋਈ ਸੀ। ਜਿਹੜੀ ਲੋਪੋਕੇ ਦੇ ਵਿੱਚ ਹੋਈ ਸੀ, ਉਹ ਲਾਸਟ ਜਿਹੜਾ ਹੈਗਾ ਅ, ਜਿਹੜੇ ਸਾਡਾ ਐਨਕਾਊਂਟਰ ਹੋਇਆ ਸੀ, ਉਸ ਦੇ ਵਿੱਚ ਜੋ ਮ੍ਰਿਤਕ ਸੀ ਉਹ ਤੇ ਜਿਹੜੇ ਦੋ ਹੋਰ ਉਹਦੇ ਐਸੋਸੀਏਟ ਸੀ, ਉਹਨਾਂ ਵੱਲੋਂ ਹੀ ਜਿਹੜੀ ਉਹ ਲੋਪੋਕੇ ਅ, ਜਿਹੜੀ ਫਾਇਰਿੰਗ ਕਰਵਾਈ ਗਈ ਸੀ, ਉਹਨਾਂ ਵੱਲੋਂ ਹੀ ਕਰਵਾਈ ਗਈ ਸੀ।
ਸਰ, ਚਾਟੀਵਿੰਡ ਦਾ ਇੱਕ ਮਸਲਾ, ਉਹਦੇ 'ਚ
ਜੀ, ਇੱਕ ਅ, ਜਿਵੇਂ ਕਿ ਤੁਹਾਨੂੰ ਪਤਾ ਹੈ, ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਰੈਗੂਲਰਲੀ ਰੂਟੀਨ ਦੇ ਵਿੱਚ ਵੀ ਤੇ ਸਪੈਸ਼ਲੀ ਨਾਕਾਬੰਦੀ ਕੀਤੀ ਜਾਂਦੀ ਹੈ। ਉਸੇ ਨਾਕਾਬੰਦੀ ਦੇ ਤਹਿਤ ਅ, ਚਾਟੀਵਿੰਡ ਪੁਲਿਸ ਸਟੇਸ਼ਨ ਦੇ ਵਿੱਚ ਇਹ ਨਾਕਾਬੰਦੀ ਕੀਤੀ ਗਈ ਸੀ। ਇਸੇ ਨਾਕਾਬੰਦੀ ਦੇ ਦੌਰਾਨ ਨਾਕੇ ਤੋਂ ਅ, ਇੱਕ ਸੁਖਰਾਜ ਸਿੰਘ ਉਰਫ ਮੋਂਟੀ ਅ, ਤੇ ਗੁਰਪ੍ਰੀਤ ਸਿੰਘ ਉਰਫ ਗੋਲ, ਇਹ ਰਸੂਲਪੁਰ ਅ, ਪਿੰਡ ਜਿਹੜਾ ਤੇ ਥਾਣਾ ਜੰਡਿਆਲੇ ਦੇ ਵਸਨੀਕ ਨੇ, ਇਹਨਾਂ ਨੂੰ ਰੋਕਿਆ ਗਿਆ ਤੇ ਉੱਥੇ ਇਹਨਾਂ ਦੀ ਜਿਹੜੀ ਹੈ ਪੁੱਛਗਿੱਛ ਤੋਂ ਬਾਅਦ ਤੇ ਇਹਨਾਂ ਦੀ ਜਿਹੜੀ ਹੈ ਅ, ਜਦੋਂ ਜਾਂਚ ਕੀਤੀ ਗਈ, ਇਹਨਾਂ ਕੋਲੋਂ ਇੱਕ ਬੱਤੀ ਬੋਰ ਦਾ ਪਿਸਟਲ, ਦੋ ਜ਼ਿੰਦਾ ਰੌਂਦ ਤੇ ਇੱਕ ਪਲਟੀਨਾ ਮੋਟਰਸਾਈਕਲ ਜਿਹਤੇ ਸਵਾਰ ਸਨ, ਇਹਨਾਂ ਨੂੰ ਕਾਬੂ ਕੀਤਾ ਗਿਆ ਹੈ ਤੇ ਫਰਦਰ ਇਹਨਾਂ ਦੀ ਇੰਟਰੋਗੇਸ਼ਨ ਚੱਲ ਰਹੀ ਹੈ। ਬੇਸਿਕਲੀ ਇਹ ਲੁੱਟ ਖੋਹ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ ਤੇ ਫਾਇਰਿੰਗ ਵਗੈਰਾ ਕਰਕੇ ਜਿਹੜਾ ਹੈ ਕਈ ਵਾਰ ਜਿਹੜਾ ਹੈ ਲੋਕਾਂ ਤੋਂ ਜਿਹੜਾ ਹੈ ਰੈਂਸਮ ਦੀ ਜਿਹੜੀ ਹੈ ਉਹ ਉਹ ਵੀ ਕਰਦੇ ਸਨ।
ਮੋਂਟੀ ਨਾਲ ਹੋਰ ਵੀ ਗੈਂਗ ਦੇ ਲੋਕ ਸ਼ਾਮਿਲ?
ਇਹ ਸਾਰੀ ਜਿਹੜੀ ਪੁੱਛਗਿੱਛ ਚੱਲ ਰਹੀ ਹੈ ਕਿ ਇਹ ਕਿਸ ਕਿਸੇ ਲੋਕਲ ਗੈਂਗ ਦੇ ਨਾਲ ਜਿਹੜੇ ਹੈ, ਕਿਸ ਲੋਕਲ ਗੈਂਗ ਦੇ ਨਾਲ ਇਹ ਐਸੋਸੀਏਟਡ ਸਨ, ਹੋਰ ਇਹਨਾਂ ਦੇ ਜਿਹੜੇ ਨਾਲ ਦੇ ਸਾਥੀ ਨੇ ਉਹਨਾਂ ਦੀ ਵੀ ਆਈਡੈਂਟੀਫਿਕੇਸ਼ਨ ਹੋ ਰਹੀ ਹੈ।
ਸਰ, ਇੱਕ ਕੱਥੂ ਨੰਗਲ ਬੈਂਕ ਡਕੈਤੀ ਕਾਂਡ।
ਕੱਥੂ ਨੰਗਲ ਬੈਂਕ ਡਕੈਤੀ, ਜਿਵੇਂ ਤੁਹਾਨੂੰ ਪਤਾ ਗੋਪਾਲਪੁਰਾ ਵਿਖੇ ਹੋਈ ਸੀ ਤੇ ਉਸਦੇ ਜਿਹੜੇ ਹੈ ਮੇਨ ਜਿਹੜੇ ਤਿੰਨ ਦੋਸ਼ੀ ਸਨ ਉਹ ਗ੍ਰਿਫਤਾਰ ਹੋ ਗਏ ਸਨ। ਉਸਦੀ ਜਿਹੜੇ ਹੈ ਸੀਰੀਜ਼ ਦੇ ਵਿੱਚ ਹੀ ਜਿਹੜਾ ਇੱਕ ਹੋਰ ਦੋਸ਼ੀ ਸ਼ਮਸ਼ੇਰ ਸਿੰਘ ਉਰਫ ਸ਼ੇਰਾ ਜਿਹੜਾ ਹੈ ਉਹਦੀ ਗ੍ਰਿਫਤਾਰੀ ਹੋਈ ਹੈ ਤੇ ਫਰਦਰ ਇਸ ਤੋਂ ਜੋ ਰਿਕਵਰੀ ਹੋਣੀ ਹੈ ਉਸ ਦੇ ਲਈ ਜਿਹੜੀ ਪੁਲਿਸ ਪਾਰਟੀ ਹੈ ਇੰਟਰੋਗੇਸ਼ਨ ਇਹਦੀ ਚੱਲ ਰਹੀ ਹੈ ਤੇ ਪੁੱਛਗਿੱਛ ਦੌਰਾਨ ਇਹਨੇ ਮੰਨਿਆ ਕਿ ਇਹਨੇ ਕਰੀਬਨ ਜਿਹੜਾ ਹੈ ਲੱਖ ਰੁਪਏ ਤੋਂ ਉੱਪਰ ਜਿਹੜਾ ਹੈ ਇਹਨੇ ਖਰਚਿਆ ਹੈ ਅ- ਅਲੱਗ-ਅਲੱਗ ਜਗ੍ਹਾ ਤੇ ਕੁਝ ਜਿਹੜਾ ਹੈ ਇਹਦੇ ਕੋਲੋਂ ਜਿਹੜਾ ਹੈ ਕੈਸ਼ ਵੀ ਪਿਆ। ਉਹ ਸਾਰੀ ਰਿਕਵਰੀ ਜਿਹੜੀ ਹੈ ਹੋਣੇ ਹੋਣ ਜਾ ਰਹੀ ਹੈ।
ਚਾਟੀਵਿੰਡ ਦੇ ਵਿੱਚ ਜਿਹੜੀ ਗ੍ਰਿਫਤਾਰੀ ਹੋਈ ਹੈ ਸਰ, ਜਿਹੜੀ ਚਾਟੀਵਿੰਡ ਦੇ ਵਿੱਚ ਗ੍ਰਿਫਤਾਰੀ ਹੋਈ ਹੈ, ਇਹ ਜਿਹੜੇ ਹੈਗੇ ਸੀ ਆਪਣਾ ਗ੍ਰਿਫਤਾਰੀ ਦੇ ਵਿੱਚ ਸ਼ਾਮਿਲ ਜਿਹੜੇ ਵਿਅਕਤੀ ਫੜੇ ਗਏ, ਇਹਨਾਂ ਦੇ ਉੱਪਰ ਹੋਰ ਵੀ ਮਾਮਲੇ ਦਰਜ ਆ?
ਇਹ ਸਾਰੀ ਜਿਹੜੀ ਅ, ਜਿਹੜਾ ਡੇਟਾ ਹੈ ਉਹ ਕੰਸਰਨ ਇਹਨਾਂ ਦੇ ਪੁਲਿਸ ਸਟੇਸ਼ਨ ਤੋਂ ਲਿਆ ਜਾ ਰਿਹਾ ਹੈ।
ਜੀ, ਠੀਕ ਹੈ।
Thank you.
ਆਰੋਪੀ ਬੁਲਾ ਲਓ।
ਹਾਂਜੀ।
ਆਪਣੇ।